ਚਲੋ।
ਹਾਂਜੀ ਭੈਣ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹਾਂਜੀ ਭੈਣ ਜੀ, ਤੁਸੀਂ ਕੀ ਕੰਮ ਕੀ ਕਰਦੇ ਹੋ?
ਬਾਬਾ ਜੀ, ਇਦਾਂ ਹੀ ਲੋਕਾਂ ਦੇ ਘਰਾਂ 'ਚ ਸਫਾਈਆਂ ਸਫੂਈਆਂ ਕਰਦੀ ਹਾਂ।
ਤੇ ਇਹ ਤੁਸੀਂ ਇੱਥੇ ਕਿਰਾਏ ਤੇ ਕਿਸ ਤਰ੍ਹਾਂ ਆਏ ਹੋ?
ਇਹ ਬਾਬਾ ਜੀ, ਆਪਾਂ ਲੋਨ ਬੜੇ ਚੁੱਕੇ ਦੇ ਤੇ ਲੋਨ ਕਰਕੇ ਥਾਂ ਵੇਚਤਾ ਤੇ ਫਿਰ ਹੁਣ ਕਿਰਾਏ ਤੇ ਆ ਗਏ ਜੀ।
ਤੇ ਤੁਹਾਡੇ ਹਸਬੰਡ ਕੀ ਕੰਮ ਕਰਦੇ ਆ?
ਕੰਮ ਕਟਿੰਗ ਦਾ ਕਰਦੇ ਆ ਤੇ ਬਣਦਾ ਤਾਂ ਕੁਛ ਵੀ ਨਹੀਂ ਆ ਉੱਥੇ।
ਚਲੋ ਠੀਕ ਹੈ, ਤੇ ਮਤਲਬ ਕਹਿੰਦਾ ਕਟਿੰਗ ਦੇ ਕੰਮ 'ਚ ਤੁਹਾਡੇ ਕੋਲ ਕਿੰਨੇ ਕੁ ਪੈਸੇ ਹੋ ਜਾਂਦੇ ਆ?
ਕਟਿੰਗ ਦੇ ਕੰਮ 'ਚ ਅੱਜ ਬਾਬਾ ਜੀ 6-7 ਦਿਨ ਹੋ ਗਏ, ਅੱਜ ਤੇ 10 ਰੁਪਏ ਵੀ ਨਹੀਂ ਵੱਟੇ ਹੈਗੇ।
ਚਲੋ ਕੋਈ ਗੱਲ ਨਹੀਂ ਭੈਣ ਜੀ, ਤੁਸੀਂ ਕੀ ਕੰਮ ਕਰਦੇ ਹੋ? ਲੋਕਾਂ ਦੇ ਘਰਾਂ 'ਚ ਕੰਮ ਕਰਦੇ ਹੋ?
ਹਾਂਜੀ ਹਾਂਜੀ ਬਾਬਾ।
ਠੀਕ ਹੈ ਭੈਣ ਜੀ। ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ ਜੀ। ਰੋਸ਼ਨ ਭਾਜੀ, ਹੋਰ ਸੁਣਾਓ, ਠੀਕ ਠਾਕ ਹੋ ਜੀ? ਹਾਂ, ਉਮੀਦ ਹੈ ਕਿ ਸਾਡਾ ਗਰੁੱਪ ਠੀਕ ਠਾਕ ਹੋਵੇਗਾ। ਇਹ ਵੀਰ ਜੀ, ਅਸੀਂ ਇਹ ਭੈਣ ਜੀ ਦੇ ਘਰ ਆਏ ਹਾਂ। ਕੀ ਨਾਮ ਭੈਣ ਜੀ ਤੁਹਾਡਾ?
ਪਿੰਕੀ।
ਪਿੰਕੀ ਇਹਦਾ ਨਾਂ ਹੈ ਜੀ। ਇਹ ਲੋਕਾਂ ਦੇ ਘਰਾਂ 'ਚ ਕੰਮ ਕਰਦੀ ਹੈ ਤੇ ਉਹ ਉਹਦੇ ਸਿਰ ਤੋਂ ਆਪਣਾ ਟੱਬਰ ਪਾਲ ਰਹੀ ਹੈ। ਤੇ ਬਾਕੀ ਆਪਾਂ ਤੁਹਾਡੇ ਬਹੁਤ ਧੰਨਵਾਦੀ ਹੋਵਾਂਗੇ ਜੇ ਤੁਸੀਂ ਇਹ ਭੈਣ ਜੀ ਦੇ ਘਰ ਦੇ ਵਿੱਚ ਰਾਸ਼ਨ ਪਾਣੀ ਦੀ ਜਾਂ ਕੋਈ ਇਹਨਾਂ ਦੀ ਨਿੱਜੀ ਪ੍ਰੋਬਲਮ, ਕੋਈ ਮੈਡੀਕਲ ਦੀ ਪ੍ਰੋਬਲਮ ਹੋਏਗੀ ਤੇ ਤੁਸੀਂ ਉਹਨਾਂ ਦੇ ਮਸਲੇ ਹੱਲ ਕਰੋਗੇ। ਆਪਾਂ ਤੁਹਾਡੇ ਧੰਨਵਾਦੀ ਹੋਵਾਂਗੇ। ਇਹ ਭੈਣ ਜੀ ਹੁਣੇ ਵੀ ਤੁਹਾਡੇ ਧੰਨਵਾਦੀ ਹੋਣਗੇ।
ਹਾਂਜੀ।
ਇਹਨਾਂ ਦਾ ਤਹਿ ਦਿਲੋਂ ਆਪਾਂ ਸ਼ੁਕਰੀਆ ਅਦਾ ਕਰਨਾ ਹੈ ਕਿ ਪਰਮਾਤਮਾ ਅੱਗੇ ਇਹ ਕਰਨਾ ਕਿ ਇਹਨਾਂ ਦਾ ਜਦ ਤੱਕ ਵੀ ਸਾਡਾ ਗਰੁੱਪ ਚੱਲੇਗਾ ਤੇ ਭੈਣ ਜੀ ਆਪਾਂ ਤੁਹਾਨੂੰ ਸਾਰਾ ਕੁਝ ਜੋ ਵੀ ਸਾਡੇ ਕੋਲ ਸਰੇ ਬਣੇਗਾ ਆਪਾਂ ਤੁਹਾਨੂੰ ਦਾਂਗੇ।
ਠੀਕ ਹੈ। ਠੀਕ ਹੈ ਬਾਬਾ।
ਜੇ ਤੁਹਾਡੇ ਘਰ ਵਾਲੇ ਦਾ ਕੱਲ੍ਹ ਨੂੰ ਸਿਸਟਮ ਸੈੱਟ ਹੋ ਜਾਂਦਾ ਹੈ ਦੁਕਾਨ 'ਚ, ਠੀਕ ਹੈ ਨਾ, ਤੇ ਤੁਸੀਂ ਉਹ ਵੀ ਦੱਸਣਾ ਕਿ ਮਾਂ ਬਾਬਾ ਜੀ ਸਾਡਾ ਕੰਮ ਜਿਹੜਾ ਬਿਲਕੁਲ ਠੀਕ ਹੋ ਗਿਆ ਹੈ ਤੇ ਹੁਣ ਤੁਸੀਂ ਸਾਨੂੰ ਰਾਸ਼ਨ ਰੂਸ਼ਨ ਨਹੀਂ ਦੇਣਾ।
ਹਾਂਜੀ। ਹਾਂਜੀ ਹਾਂਜੀ। ਹਾਂਜੀ ਬਾਬਾ। ਠੀਕ ਹੈ ਬਾਬਾ। ਠੀਕ ਹੈ ਬਾਬਾ।
ਜੇ ਤੁਹਾਡੇ ਘਰ ਵਾਲਾ ਚੰਗੇ ਪੈਸੇ ਕਮਾਉਣ ਡਿਆ ਪਿਆ ਤੇ ਤੁਸੀਂ ਸਾਨੂੰ ਦੱਸਣਾ ਕਿ ਬਾਬਾ ਜੀ ਹੁਣ ਸਾਡਾ ਕੰਮ ਠੀਕ ਹੈ ਤੇ ਆਪਾਂ ਤੁਹਾਡੀ ਸੇਵਾ ਫਿਰ ਜਿਹੜੀ ਹੈ ਉਹ ਬੰਦ ਕਰ ਦਿਆਂਗੇ ਤੇ ਤੁਸੀਂ ਆਪਣੇ ਕਾਰੋਬਾਰ 'ਚ ਮਗਨ ਹੋ ਜਾਓ, ਠੀਕ ਹੈ ਜੀ।
ਹਾਂਜੀ। ਠੀਕ ਜੀ। ਠੀਕ ਹੈ।
ਪਿੰਡ ਕਲਿਆਣਪੁਰ।
ਠੀਕ ਹੈ ਬਾਬਾ।
ਪਿੰਡ ਕਲਿਆਣਪੁਰ ਹੈ ਜੀ। ਠੀਕ ਹੈ ਰੋਸ਼ਨ ਭਾਜੀ, ਬਾਕੀ ਜਿੱਦਾਂ ਤੁਹਾਨੂੰ ਇਹ ਚੰਗਾ ਲੱਗੇਗਾ ਇਹਦੇ ਤੇ ਦੇਖ ਕੇ ਵੈਰੀਫਾਈ ਕਰ ਲਿਓ। ਅਸੀਂ ਤਾਂ ਕੀਤਾ, ਵਿਚਾਰੀ ਕਿਰਾਏ ਤੇ ਰਹਿ ਰਹੀ ਹੈ। ਠੀਕ ਹੈ ਜੀ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਇਹ ਇਹਨਾਂ ਦਾ ਰੂਮ ਹੈ।
ਬਾਬਾ ਜੀ, ਸਾਡੇ ਤਾਂ ਮੰਜੇ ਵੀ ਟੁੱਟੇ ਆ।
ਤੇ ਮੰਜੇ ਵੀ
ਨਾ, ਕੋਈ ਗੱਲ ਨਹੀਂ,
ਹਾਂਜੀ।
ਟੁੱਟੇ ਆ ਤੇ ਰੋਟੀ ਇਹਨਾਂ ਦੀ ਖਾਣਾ ਖੂਣਾ ਵਿਚਾਰੇ ਇਦਾਂ ਹੀ ਬਣਾਉਂਦੇ ਆ ਤੇ ਗੈਸ ਵੀ ਨਹੀਂ ਇਹਨਾਂ ਕੋਲ।
ਮੰਜੇ ਵੀ ਆਪਾਂ ਜਿਹਨਾਂ ਦੇ ਘਰ ਲੱਗੇ ਮੈਂ ਕੰਮ ਕਰਨ, ਉਹਨਾਂ ਕੋਲ ਮੈਂ ਨੀਚੇ ਪੈ ਜਾਂਦੀ।
ਕੋਈ।
ਇਹ ਚੁੱਲ੍ਹੇ 'ਚ ਖਾਣਾ ਬਣਾਉਂਦੇ ਆ ਤੇ ਇਹ ਬਸ ਹਿਸਾਬ ਇਹਨਾਂ ਦਾ ਵਿਚਾਰਿਆਂ ਦਾ। ਤੇ ਰਾਸ਼ਨ ਦੀ ਸੇਵਾ ਆਪਾਂ ਦੇ ਰਹੇ ਹਾਂ ਦੀ। ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਓਕੇ।